ਅੱਠੇ ਪਹਿਰ ਮਹਿਲ ਵਿੱਚ ਚਾਨਣ, ਜਗਨ ਪ੍ਰੇਮ ਦੇ ਦੀਵੇ, ਗੁਰੂ ਨਾਨਕ ਦੇ ਘਰ ਅੰਮ੍ਰਿਤ ਵਰਸੇ, ਕੋਈ ਵਿਰਲਾ ਗੁਰਮੁਖ ਪੀਵੇ। ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਤੇ ਹਮੇਸ਼ਾ ਹੀ ਅੰਮ੍ਰਿਤ ਵਰਸਦਾ ਰਹਿੰਦਾ ਹੈ, ਪਰ ਸਾਧ ਸੰਗਤ ਪੀਂਦੇ ਕੌਣ ਨੇ? ਜਿਨ੍ਹਾਂ ਦੇ ਉੱਤੇ ਵਾਹਿਗੁਰੂ ਆਪ ਕਿਰਪਾ ਕਰਦੇ ਹਨ, ਜਿਨ੍ਹਾਂ ਦੇ ਮਾੜੇ ਕਰਮ ਸਿੱਧੇ ਹੋ ਜਾਂਦੇ ਆ। ਮਾੜੇ ਕਰਮ ਸਿੱਧੇ ਕਿਵੇਂ ਹੋਣਗੇ? ਉਹ ਹੋਣਗੇ ਸਤਿਗੁਰਾਂ ਅੱਗੇ ਸੀਸ ਨਿਵਾ ਕੇ, ਗੁਰੂ ਮਹਾਂਪੁਰਖਾਂ ਦੇ ਅੱਗੇ ਸੀਸ ਨਿਵਾ ਕੇ। ਕਰ ਡੰਡੌਤ ਪੁੰਨ ਵੱਡਾ ਹੈ। ਜਦੋਂ ਕੋਈ ਗੁਰਸਿੱਖ ਗੁਰਮੁਖ ਪਿਆਰਾ ਕਿਸੇ ਵੀ ਗੁਰੂ ਮਹਾਂਪੁਰਖਾਂ ਨੂੰ ਨਮਸਕਾਰ ਕਰਦਾ ਹੈ, ਉਸ ਦੇ ਪੁੰਨ ਬਣਦੇ ਹਨ। ਜਿੱਦਾਂ ਮੋਹਰ ਦੇ ਅੱਖਰ ਪੁੱਠੇ ਹੁੰਦੇ ਆ, ਉਹ ਕਾਗਜ਼ ਦੇ ਉੱਤੇ ਲਾਓ, ਸਿੱਧੇ ਹੋ ਜਾਂਦੇ ਆ। ਜਿਹੜੇ ਸਾਡੇ ਮੱਥੇ ਦੇ ਪੁੱਠੇ ਲੇਖ ਨੇ, ਉਹ ਜਦੋਂ ਅਸੀਂ ਗੁਰੂ ਮਹਾਂਪੁਰਖਾਂ ਅੱਗੇ ਨਮਸਕਾਰ ਕਰਦੇ ਹਾਂ, ਸਾਡੇ ਪੁੱਠੇ ਲੇਖ ਵੀ ਮੱਥੇ ਦੇ ਸਿੱਧੇ ਹੋ ਜਾਂਦੇ। ਕਰ ਡੰਡੌਤ ਪੁੰਨ ਵੱਡਾ ਹੈ। ਸਾਧ ਸੰਗਤ, ਸਾਨੂੰ ਸਾਡੇ ਕਰਮ ਚੰਗੇ ਬਣਾਉਣੇ ਪੈਣਗੇ। ਹਮੇਸ਼ਾ ਹੀ ਇਹ ਬੇਨਤੀ ਕਰਿਆ ਕਰੀਏ, ਮਹਾਰਾਜ, ਆਪ ਐਸੀ ਕਿਰਪਾ ਕਰ ਦਿਓ ਕਿ ਸਾਡੇ ਕਰਮ ਚੰਗੇ ਬਣ ਜਾਣ, ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਉੱਚੇ ਉੱਠ ਸਕੀਏ। ਜੇ ਸਾਡੇ ਕਰਮ ਅਸੀਂ ਚੰਗੇ ਨਹੀਂ ਬਣਾਵਾਂਗੇ, ਫਿਰ ਸਾਨੂੰ ਉਹੇ ਜਿਹਾ ਫਲ ਭੋਗਣਾ ਲੱਗੇਗਾ। ਕਈ ਵਾਰ ਮਨ ਦੇ ਵਿੱਚ ਆਉਂਦਾ ਹੈ ਕਿ ਕਰਮਾਂ ਤੋਂ ਬਿਨਾਂ ਸਮੇਂ ਤੋਂ ਪਹਿਲਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਜੇ ਸਤਿਗੁਰੂ ਸੱਚੇ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਮਿਹਰ ਦੀ ਨਜ਼ਰ ਕਰ ਦੇਣ, ਤਾਂ ਕਰਮਾਂ ਤੋਂ ਬਿਨਾਂ ਵੀ ਮਿਲ ਜਾਂਦਾ ਔਰ ਸਮੇਂ ਤੋਂ ਪਹਿਲਾਂ ਵੀ ਮਿਲ ਜਾਂਦਾ।
ਇਹ ਤੇ ਸਾਰੀ ਕਰਮਾਂ ਦੀ ਖੇਡ ਹੈ। ਅਸੀਂ ਸਾਡੇ ਕਰਮ ਕਿੱਦਾਂ ਦੇ ਬਣਾਉਣੇ? ਸਾਧ ਸੰਗਤ, ਚੰਦੂ ਨੂੰ ਕਿਸਨੇ ਮਾਰਿਆ ਸੀ? ਉਹਦੇ ਮਾੜੇ ਕਰਮਾਂ ਨੇ। ਔਰੰਗਜ਼ੇਬ ਬਾਦਸ਼ਾਹ ਨੂੰ ਕਿਸਨੇ ਮਾਰਿਆ ਸੀ? ਉਹਦੇ ਮਾੜੇ ਕਰਮਾਂ ਨੇ। ਹਰਨਾਕਸ਼ ਨੂੰ ਕਿਸਨੇ ਮਾਰਿਆ ਸੀ? ਉਹਦੇ ਮਾੜੇ ਕਰਮਾਂ ਨੇ। ਉਸਨੇ ਕਰਮ ਐਸੇ ਬਣਾ ਲਏ ਸੀ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਕੰਸ ਨੂੰ ਕੌਣ ਮਾਰ ਗਿਆ ਬਈ? ਉਹਦੇ ਮਾੜੇ ਕਰਮ। ਅਸੀਂ ਤੇ ਸਾਰਿਆਂ ਵਿੱਚ ਉਸ ਖੁਦਾ ਦੀ ਜੋਤ ਦੇਖਣੀ। ਜਦੋਂ ਕੋਈ ਜੀਵ ਹੱਤਿਆ ਕਰ ਰਹੇ ਹੈ, ਉਹ ਆਪਣੇ ਕਰਮ ਬਣਾ ਰਹੇ। ਕੋਈ ਮੁਰਗੀਆਂ ਨੂੰ ਵੱਢ ਰਹੇ ਹੈ। ਜੋ ਸਭ ਮਹਿ ਏਕ ਖੁਦਾਏ ਕਹਿਤ, ਹਉ ਤੋ ਕਿਉ ਮੁਰਗੀ ਮਾਰੈ। ਜਿਹੜਾ ਸਾਰਿਆਂ ਵਿੱਚ ਹੀ ਕਹਿੰਦਾ ਫਿਰਦਾ ਕਿ ਰਾਮ ਦਾ ਵਾਸਾ, ਅੱਲਾ ਭਗਵਾਨ ਦਾ ਵਾਸਾ ਹੈ, ਉਹ ਜਦੋਂ ਤੂੰ ਮੁਰਗੀਆਂ ਵੱਢਦਾ ਹੈ, ਤੈਨੂੰ ਉਦੋਂ ਉਹ ਵਾਹਿਗੁਰੂ ਕਿਉਂ ਨਹੀਂ ਯਾਦ ਆਉਂਦਾ? ਉਹ ਕਿਉਂ ਨਹੀਂ ਤੈਨੂੰ ਨਜ਼ਰ ਆਉਂਦਾ ਬਈ? ਅਸੀਂ ਤੇ ਸਾਧ ਸੰਗਤ ਵੇਖਣਾ ਹੈ ਕਿ ਰਾਮ, ਅੱਲਾ, ਭਗਵਾਨ, ਉਸ ਦੀ ਜੋਤ ਅਸੀਂ ਤਾਂ ਵੇਖਣਾ ਹੈ ਰਾਮ, ਅੱਲਾ, ਭਗਵਾਨ ਦੀ ਜੋਤ ਨੂੰ। ਕੀ ਪਤਾ ਰੱਬ ਕਿਹਦੇ ਵਿੱਚੋਂ ਪ੍ਰਗਟ ਹੋ ਜਾਵੇ ਬਈ। ਜਦੋਂ ਸੰਗਤਾਂ ਦਾ ਇਕੱਠ ਹੁੰਦਾ ਕਿਸੇ ਸਮਾਗਮਾਂ ਦੇ ਵਿੱਚ, ਕਿਉਂ ਕਿਹਾ ਜਾਂਦਾ ਵਾਹਿਗੁਰੂ ਵਾਹਿਗੁਰੂ ਜਪੋ? ਕਿਉਂਕਿ ਪਤਾ ਨਹੀਂ ਉੱਥੇ ਨਾਮ ਜਪਣ ਵਾਲੀਆਂ ਕਿਤਨੀਆਂ ਰੂਹਾਂ ਆਈਆਂ ਹੁੰਦੀਆਂ ਨੇ, ਜਿਨ੍ਹਾਂ ਦੇ ਨਾਲ ਜਪ ਕੇ ਸਾਡਾ ਵੀ ਉਧਾਰ ਹੋ ਜਾਂਦਾ, ਸਾਡਾ ਜਪਣਾ ਵੀ ਪ੍ਰਵਾਨ ਹੋ ਜਾਂਦਾ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ, ਹਰ ਹਰ ਭੀਜੈ ਰਾਮ ਰਾਜਾ। ਜਿੰਨਾ ਸਮਾਂ ਅੰਦਰੋਂ ਭਿੱਜ ਕੇ ਨਹੀਂ ਨਾ ਗਾਵਾਂਗੇ, ਉਤਨਾ ਸਮਾਂ। ਇਹ ਤਾਂ ਮਨੋਂ ਮਨ ਦੀ ਹੀ ਸਾਰੀ ਖੇਡ ਹੈ। ਅਸੀਂ ਇਹੋ ਹੀ ਬੇਨਤੀ ਕਰੀਏ, ਮਹਾਰਾਜ ਸਾਡਾ ਮਨ ਵਸ ਵਿੱਚ ਆ ਜਾਵੇ। ਮਨ ਵਸ ਵਿੱਚ ਕਿੱਦਾਂ ਆਵੇਗਾ? ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਜੇ ਪੂਰੇ ਗੁਰੂ ਦੀ ਕਿਰਪਾ ਹੋਵੇਗੀ, ਫੇਰ ਮਨ ਵਸ ਵਿੱਚ ਆਵੇਗਾ।
ਅਸੀਂ ਬੇਨਤੀ ਕਰੀਏ, ਮਹਾਰਾਜ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਨਿਤਨੇਮ ਦੀਆਂ ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰੋ। ਕਈ ਆਖਦੇ ਆ ਸਾਰੀ ਜ਼ਿੰਦਗੀ ਹੋ ਗਈ ਜੀ ਮਾੜੇ ਕਰਮ ਕਰਦਿਆਂ ਦੀ, ਹੁਣ ਸਾਡਾ ਅੰਮ੍ਰਿਤ ਛਕਣਾ ਜਾਂ ਗੁਰੂ ਦੇ ਲੜ ਲੱਗਣਾ ਇਹ ਪ੍ਰਵਾਨ ਹੋ ਜਾਵੇਗਾ, ਸਾਧ ਸੰਗਤ ਜ਼ਰੂਰ ਹੋਵੇਗਾ। ਜਿੱਦਾਂ ਅੱਗੇ ਖੂਹ ਹੁੰਦੇ, ਉਹ ਖੂਹ ਦੇ ਵਿੱਚ ਪਾਣੀ ਭਰਨ ਵਾਸਤੇ ਉਹ ਬਾਲਟੀ ਨੂੰ ਜਿਹੜਾ ਰੱਸਾ ਬੰਨਿਆ ਹੁੰਦਾ ਸੀ ਨਾ, ਖੂਹ ਦੇ ਵਿੱਚ ਜਦ ਰੱਸਾ ਡੇਗਦੇ ਉਹ ਸਾਰੇ ਹੀ ਰੱਸਾ ਵਿੱਚ ਚਲਿਆ ਜਾਂਦਾ, ਥੋੜਾ ਜਿਹਾ ਇੰਨਾ ਕੁ ਰੱਸਾ ਬਚ ਜਾਂਦਾ ਸੀ ਹੱਥ ਦੇ ਵਿੱਚ। ਜੇ ਹੁਣ ਕੋਈ ਕਵੇ ਵੀ ਸਾਰਾ ਡੋਲ ਅੰਦਰ ਚਲਿਆ ਗਿਆ ਖੂਹ ਦੇ, ਮੈਂ ਰੱਸਾ ਵੀ ਸੁੱਟ ਦਿਆਂ, ਨਹੀਂ ਨਹੀਂ, ਉਹ ਇਤਨੇ ਕੁ ਰੱਸੇ ਦੇ ਸਹਾਰੇ ਪੂਰਾ ਡੋਲ ਬਾਹਰ ਆ ਜਾਂਦਾ। ਜੇ ਅਸੀਂ ਨਾਮ ਜਪਾਂਗੇ, ਵਾਹਿਗੁਰੂ ਦੀ ਬੰਦਗੀ ਕਰਾਂਗੇ, ਉਹ ਕਿਤੇ ਨਾ ਕਿਤੇ ਸਾਧ ਸੰਗਤ ਸਹਾਈ ਹੋਵੇ। ਮਨੁੱਖ ਦੇ ਪੁੰਨ ਬਣਦੇ ਨੇ ਜਿਹੜੇ ਕਿ ਦਰਗਾਹ ਦੇ ਵਿੱਚ ਜਾ ਕੇ ਸਹਾਈ ਹੁੰਦੇ ਨੇ। ਇਹ ਜਿਹੜਾ ਜੀਵਨ ਹੈ ਨਾ ਸਾਡਾ, ਇਹ ਤੇ ਇੱਕ ਚੰਦਨ ਦਾ ਬਾਗ ਹੈ। ਜਿਵੇਂ ਉਹ ਕੋਈ ਗਿਆ ਬਾਦਸ਼ਾਹ ਜੰਗਲ ਦੇ ਵਿੱਚ ਸ਼ਿਕਾਰ ਖੇਲਣ ਵਾਸਤੇ, ਸ਼ਿਕਾਰ ਹੱਥੋਂ ਨਿਕਲ ਗਿਆ, ਸਾਰੀ ਸੈਨਾ ਪਿੱਛੇ ਰਹਿ ਗਈ, ਸਾਥ ਛੱਡ ਗਈ। ਪਾਣੀ ਦੀ ਬੜੀ ਪਿਆਸ ਲੱਗੀ ਹੈ। ਬਾਦਸ਼ਾਹ ਨੇ ਦੇਖਿਆ ਇੱਕ ਝੋਪੜੀ ਬਣੀ ਹੋਈ ਹੈ, ਬਾਹਰ ਖੜ ਕੇ ਆਵਾਜ਼ ਮਾਰੀ, ਹੇ ਛਪਰੀ ਦੇ ਮਾਲਕਾ, ਬਾਹਰ ਆ, ਮੈਨੂੰ ਪਾਣੀ ਪਿਲਾ, ਬੜੀ ਪਿਆਸ ਲੱਗੀ ਹੈ। ਉਹਨੇ ਠੰਡਾ ਘੜੇ ਦਾ ਜਲ ਛਕਾਇਆ। ਬਾਦਸ਼ਾਹ ਨੇ ਕਿਹਾ ਵੀ ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਕਿਸੇ ਦਿਨ ਰਾਜ ਦਰਬਾਰ ਦੇ ਵਿੱਚ ਆ ਜਾਵੀਂ, ਰਾਜ ਮਹਿਲ ਦੇ ਵਿੱਚ ਆ ਜਾਵੀਂ, ਤੈਨੂੰ ਮੈਂ ਕੁਛ ਨਾ ਕੁਛ ਦਾਨ ਕਰਾਂਗਾ, ਖੁਸ਼ ਹੋ ਕੇ। ਉਹ ਆਇਆ, ਬਾਦਸ਼ਾਹ ਨੇ ਪੁੱਛਿਆ ਵੀ ਕੀ ਕੰਮ ਕਰਦੇ ਹੋ? ਕਹਿੰਦਾ ਜੀ ਮੈਂ ਲੁਹਾਰ ਹਾਂ। ਕਹਿੰਦੇ ਵੀ ਸਿਪਾਹੀਓ ਏਦਾਂ ਕਰੋ, ਇਹ ਲੁਹਾਰ ਨੂੰ ਇੱਕ ਚੰਦਨ ਦਾ ਬਾਗ ਭੇਟ ਕਰ ਦਿਓ। ਇੱਕ ਚੰਦਨ ਦਾ ਬਾਗ ਦੇਤਾ। ਉਹਨੇ ਸਾਰੀਆਂ ਹੀ ਲੱਕੜਾਂ ਵੱਢੀਆਂ, ਸਾਰੀਆਂ ਲੱਕੜਾਂ ਨੂੰ ਚੰਦਨ ਦੀਆਂ ਨੂੰ ਅੱਗ ਲਾ ਕੇ ਸਾਰੇ ਹੀ ਜਿਹੜੇ ਉਹਦੇ ਕੋਲੇ ਸੀ 5 ਰੁਪਏ ਦੇ ਵੇਚ।
5 ਰੁਪਏ ਦੇ ਸਾਰੇ ਕੋਲੇ ਵੇਚਤੇ। ਇੱਕ ਦਿਨ ਬਾਦਸ਼ਾਹ ਨੂੰ ਲੱਕੜਾਂ ਦੀ ਲੋੜ ਪਈ, ਕੁਛ ਚੰਦਨ ਦੀਆਂ ਲੱਕੜਾਂ ਚਾਹੀਦੀਆਂ ਸੀ। ਬਾਦਸ਼ਾਹ ਨੇ ਸਿਪਾਹੀ ਭੇਜੇ। ਸਿਪਾਹੀ ਆ ਕੇ ਲੁਹਾਰ ਨੂੰ ਕਹਿਣ ਲੱਗੇ, ਜੀ ਕਿੱਥੇ ਹੈ ਚੰਦਨ ਦਾ ਬਾਗ? ਬਾਦਸ਼ਾਹ ਨੂੰ ਤੇ ਇੱਕ ਚੰਦਨ ਦੀ ਥੋੜ੍ਹੀਆਂ ਜਿਹੀਆਂ ਲੱਕੜਾਂ ਦੀ ਜ਼ਰੂਰਤ ਹੈ। ਕਹਿੰਦਾ ਵੀ ਲੱਕੜਾਂ ਤਾਂ ਹੈ ਨਹੀਂ, ਮੈਂ ਵੱਢ ਕੇ ਸਾਰੇ ਕੋਲੇ ਬਣਾ ਕੇ ਵੇਚਤੇ। ਕਹਿੰਦੇ ਵੀ ਕਿੰਨੇ ਦੇ? ਕਹਿੰਦੇ ਜੀ 5 ਰੁਪਏ ਦੇ। ਉਹ ਕਹਿੰਦੇ ਫਿਰ ਜ਼ਰੂਰੀ ਲੋੜ ਹੈ, ਸਾਨੂੰ ਚਾਹੀਦੀ ਹੈ ਚੰਦਨ ਦੀ ਲੱਕੜ। ਕਹਿੰਦਾ ਜੀ ਇਹ ਜਿਹੜਾ ਮੇਰਾ ਕੁਹਾੜਾ ਹੈ, ਇਹਦਾ ਜਿਹੜਾ ਬਾਹਾਂ ਹੈ, ਇਹ ਚੰਦਨ ਦੀ ਲੱਕੜੀ ਦੀ ਹੈ, ਇਹ ਲੈ ਜਾਓ ਤੁਸੀਂ। ਜਦੋਂ ਬਾਹੇ ਨੂੰ ਉਹਨਾਂ ਨੇ ਕੱਢਿਆ ਕੁਹਾੜੇ ਦੇ ਵਿੱਚੋਂ, ਉਹ ਬਾਹੇ ਦੀ ਕੀਮਤ ਸਾਧ ਸੰਗਤ ਉਹਨਾਂ ਨੇ, ਸਿਪਾਹੀਆਂ ਨੇ 15 ਰੁਪਏ ਦਿੱਤੀ। ਇੰਨਾ ਕੁ ਬਾਹਾਂ ਕੀਮਤ ਕਿੰਨੀ ਦਿੱਤੀ? 15 ਰੁਪਏ। ਉਹ ਮਾਰਿਆ ਮੱਥੇ ਦੇ ਉੱਤੇ ਹੱਥ, ਮੈਂ ਤਾਂ ਕਿਤਨਾ ਮੰਦੇ ਵਿੱਚ ਬਾਗ ਵੇਚਤਾ ਸਾਰਾ, ਇੰਨੀ ਕੁ ਲੱਕੜ ਦੇ ਮੈਨੂੰ 15 ਰੁਪਏ ਮਿਲੇ ਨੇ, ਮੈਂ ਤਾਂ ਸਾਰੀ ਬਾਗ 5 ਰੁਪਇਆਂ ਦਾ ਵੇਚਤਾ, ਵੱਢ ਕੇ ਚੰਦਨ ਦੀਆਂ ਲੱਕੜਾਂ ਅੱਗ ਲਾ ਕੇ ਕੋਲੇ ਹੀ ਸਾਰੇ 5 ਰੁਪਏ ਦੇ ਵੇਚਤੇ। ਕਹਿਣ ਦਾ ਭਾਵ ਇਹ ਜਿਹੜਾ ਸਾਡਾ ਸਰੀਰ ਹੈ, ਇਹ ਇੱਕ ਸਾਧ ਸੰਗਤ ਚੰਦਨ ਦਾ ਬਾਗ ਹੈ। ਜਦ ਤੇ ਕੋਈ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰ ਲਵੇਗਾ, ਰਾਮ ਅੱਲਾ ਭਗਵਾਨ ਦੀ ਬੰਦਗੀ ਕਰ ਲਵੇਗਾ, ਫਿਰ ਤੇ ਇਹ ਸਰੀਰ ਦਾ ਮੁੱਲ ਪੈ ਜਾਵੇਗਾ। ਮੁੱਲ ਕੀ ਪਵੇਗਾ ਭਾਈ? ਸੱਚਖੰਡ ਦੇ ਵਿੱਚ ਗੁਰੂ ਨਾਨਕ ਦੀ ਪੁਰੀ ਵਿੱਚ ਸਾਨੂੰ ਬੈਠਣ ਜੋਗਰੀ ਜਗ੍ਹਾ ਮਿਲ ਜਾਵੇਗੀ। ਔਰ ਜੇ ਅਸੀਂ ਸਾਰੇ ਇਹ ਜੀਵਨ ਮੰਦੇ ਪਾਸੇ ਲਾਈ ਰੱਖਿਆ, ਫਿਰ ਇਹਦੀ ਕੋਈ ਕੀਮਤ ਨਹੀਂ ਪੈਣੀ। ਫਿਰ ਤੇ ਮੂੰਹ ਕਾਲੇ ਦੋਜ਼ਖ ਚਾਲੇ ਆ, ਫਿਰ ਤਾਂ ਦੋਜ਼ਖ ਨਰਕਾਂ ਦੇ ਦਰਵਾਜ਼ੇ ਖੁੱਲੇ ਨੇ। ਸ਼ਾਹ ਕਾਲੇ ਮੂੰਹ ਕਰਕੇ ਕਹਿੰਦੇ, ਭਾਈ ਫਿਰ ਤੂੰ ਦੋਜ਼ਖਾਂ ਨੂੰ ਚਲਿਆ ਜਾਵੇਗਾ। ਇਸ ਕਰਕੇ ਬੇਨਤੀ ਕਰਿਆ ਕਰੀਏ, ਮਹਾਰਾਜ ਸਾਡੇ ਕਰਮ ਨੇ ਜਿਹੜੇ ਖੋਟੇ ਕਰਮ, ਉਹ ਚੰਗੇ ਬਣ ਜਾਣ। ਆਪ ਐਸੀ ਕਿਰਪਾ ਕਰੋ, ਆਪ ਐਸੀ ਬਖਸ਼ਿਸ਼ ਕਰੋ। ਕਰਮ ਸਾਧ ਸੰਗਤ ਚੰਗੇ ਬਣਨੇ ਨੇ ਬਾਣੀ ਔਰ ਸੇਵਾ ਸਿਮਰਨ ਨਾਲ। ਸੇਵਾ ਸਿਮਰਨ ਨਾਲ ਸਾਡੇ ਕਰਮ ਨੇ ਜਿਹੜੇ ਉਹ ਚੰਗੇ ਬਣਨੇ ਨੇ। ਇਸ ਕਰਕੇ ਮਹਾਰਾਜ ਨੂੰ ਬੇਨਤੀ ਕਰਿਆ ਕਰੀਏ, ਸੱਚੇ ਪਾਤਸ਼ਾਹ ਸਾਡੇ ਕਰਮ ਚੰਗੇ ਬਣ ਜਾਣ, ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਨਿਤਨੇਮ ਦੀਆਂ ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰੋ। ਵਾਰ-ਵਾਰ ਇਹੋ ਹੀ ਬੇਨਤੀ ਕਰਦੇ ਰਹਿਣੇ ਹਰ ਵਾਰੀ ਕਿ ਹਮੇਸ਼ਾ ਹੀ ਮਹਾਰਾਜ ਨੂੰ ਇਹ ਬੇਨਤੀ ਕਰਿਆ ਕਰੋ, ਮਹਾਰਾਜ ਸਾਡੀ ਝੋਲੀ ਵਿੱਚ ਬੰਦਗੀ ਦੀ ਖੈਰ ਪਾ ਦਿਓ। ਸੇਖ ਫਰੀਦੈ ਖੈਰ ਦੀਜੈ ਬੰਦਗੀ।